ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਮੈਂ ਘੀਆ ਕੱਟ ਲਿਆ, ਹੁਣ ਮੈਂ ਕੱਟਣ ਲੱਗੀ ਆ ਪਿਆਜ਼। ਗਾਇਸ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਆ ਮੈਂ ਘੀਆ ਕੱਟ ਲਿਆ, ਪਿਆਜ਼ ਕੱਟਣ ਲੱਗੀ ਤੇ ਇੱਧਰ ਆ ਗਿਆ ਆਪਣਾ ਲਸਣ ਦੀ ਇੱਕ ਤੁਰੀ। ਥੋੜਾ ਜਿਹਾ ਪਾਵਾਂਗੇ ਆਪਾਂ ਅਦਰਕ। ਪਹਿਲਾਂ ਆਪਾਂ ਕੱਟ ਲਈਏ ਪਿਆਜ਼, ਫਿਰ ਆਪਾਂ ਛਿੱਲਾਂਗੇ ਅਦਰਕ ਤੇ ਅਦਰਕ, ਲਸਣ। ਗਾਇਸ, ਆਹ ਸਾਰੇ ਕੰਮ ਤੋਂ ਬਾਅਦ ਫਿਰ ਆਪਾਂ ਕਰਾਂਗੇ ਘੀਆ ਨੂੰ ਗ੍ਰਾਈਂਡ ਕਰਾਂਗੇ। ਤੁਹਾਨੂੰ ਜਿਵੇਂ ਕਿ ਦੱਸਿਆ ਹੋਇਆ ਕਿ ਅੱਜ ਆਪਾਂ ਪਾਉਣਾ ਰਾਇਤਾ, ਤੇ ਵਲੋਗ ਦੇ ਨਾਲ ਬਣੇ ਰਹੋ। ਹੁਣ ਮੈਂ ਕਰਨ ਲੱਗੀ ਹਾਂ ਪਿਆਜ਼ ਦੀ ਕਟਿੰਗ, ਤੁਸੀਂ ਵੀ ਦੇਖ ਸਕਦੇ ਹੋ ਵੀ। ਵਲੋਗ ਨਾਲ ਗਾਇਸ ਬਣੇ ਰਿਹਾ ਕਰੋ, ਸਾਨੂੰ ਸਪੋਰਟ ਕਰਿਆ ਕਰੋ। ਸਾਰੇ ਜਾਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਡੀ ਵੀਡੀਓ ਕਿਵੇਂ ਦੀ ਲੱਗੀ ਆ ਜੀ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਸਾਰੇ ਵੀਰ ਭਰਾਵਾਂ ਦੇ ਅੱਗੇ ਸਪੋਰਟ ਕਰੋ। ਜਿਵੇਂ ਕਿ ਦੇਖ ਸਕਦੇ ਹੋ, ਮੈਂ ਬਰੀਕ ਬਰੀਕ, ਪਤਲਾ, ਲੰਬਾ ਲੰਬਾ ਬਰੀਕ ਬਰੀਕ ਕਰਦੀ ਪਈ ਹਾਂ, ਪਤਲਾ ਪਤਲਾ ਪਿਆਜ਼ ਦੀ ਕਟਿੰਗ, ਤੁਸੀਂ ਵੀ ਦੇਖ ਸਕਦੇ ਹੋ। ਲੋ ਗਾਇਸ, ਇੱਧਰ ਕਟਿੰਗ ਹੋ ਗਈ ਆ ਦੋਨਾਂ ਚੀਜ਼ਾਂ ਦੀ, ਘੀਆ ਦੀ ਨਾਲ ਹੋ ਗਈ ਪਿਆਜ਼ ਦੀ। ਤੇ ਹੁਣ ਮੈਂ ਇਹਨੂੰ ਰੱਖਾਂਗੀ ਸਾਈਡ ਤੇ। ਤੇ ਹੁਣ ਆਪਾਂ ਛਿੱਲਾਂਗੇ ਲਸਣ ਨੂੰ ਤੇ ਅਦਰਕ ਨੂੰ। ਤੁਸੀਂ ਇੱਦਾਂ ਹੀ ਦੇਖਦੇ ਰਹੋ, ਵਲੋਗ ਨਾਲ ਬਣੇ ਰਹੋ। ਗਾਇਸ, ਜਿਵੇਂ ਕਿ ਤੁਹਾਨੂੰ ਦੱਸ ਦਈਏ ਵੀ ਅੱਜ ਨਾ ਆਪਾਂ ਅੰਬੀਆਂ ਵੀ ਲੈ ਕੇ ਆਏ ਹੋਏ ਸੀ, ਜਦੋਂ ਆਪਾਂ ਸਬਜ਼ੀ ਲੈਣ ਗਏ ਸੀ ਬਾਜ਼ਾਰ। ਤੇ ਇਹਦੀ ਅੱਜ ਬਣਾਵਾਂਗੇ ਆਪਾਂ ਚੱਠੂ, ਚੱਠੂ ਦੇ ਵਿੱਚ ਚਟਨੀ, ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਕਿਵੇਂ ਬਣਾਈ ਆ। ਤੁਸੀਂ ਵਲੋਗ ਨਾਲ ਬਸ ਗਾਇਸ ਬਣੇ ਰਹੋ। ਹੁਣ ਮੈਂ ਛਿੱਲਣ ਲੱਗੀ ਆ ਪਿਆਜ਼, ਸੌਰੀ, ਮੈਂ ਛਿੱਲਣ ਲੱਗੀ ਆ ਲਸਣ। ਲਸਣ ਛਿੱਲ ਕੇ ਗਾਇਸ ਤੁਹਾਨੂੰ ਮਿਲਦੇ ਆਪਾਂ।